ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਧਨੌਲਾ ਮੇਲਾ ਦੇ ਵਿੱਚ ਖੀਰੀਆਂ ਦੀ ਕੈਟਾਗਰੀ ਦੇ ਵਿੱਚ ਮੋਹਰਾ ਵਿੱਚ ਝੋਟੀ ਚੈਂਪੀਅਨ ਬਣੀ ਆ, ਉਹ ਵੀ ਕੋਹੇਨੂਰ ਦੀ। ਤੇ ਪਿਛਲੀ ਵਾਰ ਵੀ ਕੋਹੇਨੂਰ ਦੀ ਝੋਟੀ ਨੇ ਚਰਚੇ ਕਰਾਏ ਸੀ, 16 ਲੱਖ ਜਿਹਦਾ ਰੇਟ ਲੱਗਿਆ ਸੀਗਾ। ਤੇ ਆ ਐਤਕੀ ਵੀ ਜਿਹੜੀ ਖੀਰੀ ਦੇ ਵਿੱਚ ਮੱਲ ਕੋਹੇਨੂਰ ਦੀ ਵੱਛੀ ਨੇ ਮਾਰੀ ਆ, ਕਿਉਂਕਿ ਕੋਹੇਨੂਰ ਇੱਕ ਇਹੋ ਜਿਹੀ ਚੀਜ਼ ਆ, ਕਹਿੰਦੇ ਹੁੰਦੇ ਆ ਵੀ ਇਹ ਬਰੀਡਿੰਗ ਵਿੱਚ ਵੀ ਮੱਲ ਮਾਰਦਾ ਤੇ ਦੁੱਧ ਵਿੱਚ ਵੀ। ਜਾਂ ਝੋਟਾ ਬਰੀਡਿੰਗ ਵਿੱਚ ਮੱਲ ਹੁੰਦਾ ਤੇ ਜਾਂ ਝੋਟਾ ਦੁੱਧ ਵਿੱਚ ਹੁੰਦਾ, ਪਰ ਕੋਹੇਨੂਰ ਦੋਵਾਂ ਚੀਜ਼ਾਂ 'ਚ ਪੂਰਾ। ਤੇ ਇਹਦੇ ਓਨਰ ਨੇ ਇੱਧਰ ਬਾਈ ਜੀ, ਇਹਨਾਂ ਨੂੰ ਪੁੱਛਦੇ ਗੱਲਬਾਤ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਪਹਿਲਾਂ ਤਾਂ ਆਪਦਾ ਨਾਮ ਦੱਸੋ ਤੇ ਪਿੰਡ ਦੱਸੋ ਕਿਹੜਾ ਜੀ?
ਨਾਮ ਜੀ ਵੀਰਪਾਲ, ਪਿੰਡ ਰਾਮਗੜ੍ਹ ਜੀ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ।
ਹਾਂਜੀ।
ਠੀਕ ਆ, ਅੱਜ ਕਿਵੇਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗਿਆ ਜੀ ਸਾਨੂੰ।
ਅੱਛਾ।
ਹਾਂਜੀ।
ਉਮੀਦ ਸੀਗੀ ਵੀ ਅੱਜ ਜਿੱਤੇ?
ਪੂਰੀ ਸੀਗੀ ਸਾਨੂੰ।
ਅੱਛਾ ਅੱਛਾ, ਕਿਉਂਕਿ ਪਿਛਲੀ ਵਾਰ ਵੀ ਬਹੁਤ ਚਰਚੇ ਕਰਾਏ ਸੀ ਕੋਹੇਨੂਰ ਦੀ ਝੋਟੀ ਨੇ।
ਹਾਂ, ਰਿਜ਼ਲਟ ਵਧੀਆ ਜੀ ਕੋਹੇਨੂਰ ਦਾ ਜੀ।
ਅੱਛਾ, ਜੋ ਲਵਾਇਆ ਸੀ ਸੀਮਨ, ਕੀ ਸੋਚ ਕੇ ਲਵਾਇਆ ਸੀ ਉਦੋਂ?
ਕੋਹੇਨੂਰ ਦਾ ਰਿਜ਼ਲਟ ਵਧੀਆ ਸੀਗਾ ਜੀ।
ਠੀਕ ਆ।
ਸ਼ੌਕ ਨਾਲ ਅਸੀਂ ਕੱਟੀ ਪਾਲੀ ਹੈ, ਸੇਵਾ ਜੀ।
ਠੀਕ ਆ, ਤੁਹਾਨੂੰ ਉਦੋਂ ਹੀ ਉਮੀਦ ਸੀਗੀ?
ਹਾਂਜੀ ਹਾਂ।
ਤੇ ਇਹਦੀ ਮਾਂ ਦਾ ਕੀ ਦੁੱਧ ਰਿਕਾਰਡ ਆ?
ਮਾਂ ਦਾ ਜੀ ਇਹਦਾ ਸੀਗਾ ਜੀ, ਵਧੀਆ ਦੁੱਧ ਸੀ, ਮਤਲਬ ਕਿ 20 ਬੂ ਦੇ ਨੇੜੇ ਸੀਗਾ ਜੀ।
ਅੱਛਾ, 20 ਦੇ ਨੇੜੇ ਸੀਗਾ।
ਇਹਨੂੰ ਚੁਆਉਂਦੇ ਰਹੇ, ਕਿੰਨਾ ਛੱਡਦੇ ਫਿਰ ਚੋ ਲੈਂਦੇ ਸੀ।
ਅੱਛਾ ਅੱਛਾ ਅੱਛਾ, ਤੇ ਇਹ ਹੁਣ ਕਿੰਨੇ ਟਾਈਮ ਦੀ ਹੋ, ਕਿੰਨੀ ਉਮਰ?
26 ਮਹੀਨੇ ਦੀ ਹੋ ਗਈ, 27ਵਾਂ ਲੱਗਿਆ ਜੀ।
ਅੱਛਾ ਅੱਛਾ ਅੱਛਾ, ਠੀਕ ਆ। ਤੇ ਅਜੇ ਤਾਂ ਟੀਕਾ ਭਰਾਉਣਾ ਹੋਊਗਾ ਨਾ ਇਹ?
ਟੀਕਾ ਹੁਣੀ ਭਰਾਈ, ਹਜੇ 15 ਕੁ ਦਿਨ ਹੋਏ ਆ ਜੀ, ਕਿ ਗਾਂ ਦੀ ਵਾਰ ਚਵਾਈ ਚ ਪਾਉਣੀ ਆ ਨਾ ਅਸੀਂ।
ਅੱਛਾ, ਕਿਹੜੇ ਬੁੱਲ ਦਾ?
ਇਹ ਜੀ 14 70 10 ਲਵਾਇਆ ਜੀ।
14 70 10, ਠੀਕ ਆ ਠੀਕ ਆ। ਤੇ ਕਿੰਨੇ ਪਸ਼ੂ ਆ ਘਰੇ ਤੁਹਾਡੇ?
ਹੈਗੇ ਜੀ 7-8 ਜੀ।
ਠੀਕ ਆ। ਤੇ ਆਹ ਦੇਖੋ, ਤੁਹਾਨੂੰ ਝੋਟੀ ਵਿਖਾ ਦਿੰਦਾ, ਕਿਆ ਬਾਤਾਂ ਯਾਰ, ਸਿਰਾ ਹੀ ਲੱਗਿਆ ਪਿਆ। ਤੇ ਬਾਕੀ ਬਹੁਤ ਸੋਹਣੀ ਝੋਟੀ ਆ। ਤੇ ਇੱਧਰ ਹੋਰ ਬਾਈ ਹੋਰੀ ਵੀ ਖੜੇ ਆ, ਇੱਧਰ ਵੀ ਹੁਣ ਕੈਮਰਾ ਮਾਰ ਕੇ ਵਿਖਾ ਦਿੰਦੇ ਆ। ਤੇ ਇੱਧਰ ਵੀ ਬਾਈ ਹੋਰੀ। ਤੇ ਬਾਕੀ ਹਰੇਕ ਬੰਦਾ ਇੱਥੇ ਆਉਂਦਾ ਮੇਲੇ 'ਚ ਜਿੱਤਣ ਵਾਸਤੇ ਹੀ ਆਉਂਦਾ ਹਨਾ ਬਈ। ਇਹ ਇੰਨੀਆਂ ਝੋਟੀਆਂ ਦੇ ਵਿੱਚ ਇੰਨੀ ਝੋਟੀ ਨੇ ਖੜਨਾ ਬਹੁਤ ਵੱਡੀ ਗੱਲ ਹੁੰਦੀ ਆ ਵੀ ਇੱਕ ਨਿਕਲ ਕੇ ਆਉਣੀ ਸਾਹਮਣੇ। ਕਿੰਨੀਆਂ, 75 ਝੋਟੀਆਂ ਜਿੱਤੀ ਆ?
ਹਾਂਜੀ, 75 ਝੋਟੀ।
ਹਾਂ, 75 ਝੋਟੀਆਂ ਜਿੱਤੀ ਆ, ਦੇਖ ਸਕਦੇ ਹੋ ਵੀਰੋ। ਤੇ ਬਹੁਤ ਸੋਹਣੀ ਆ। ਬਾਕੀ ਇੱਧਰੋਂ ਤੁਹਾਨੂੰ ਕੈਮਰਾ ਮਾਰ ਕੇ ਵਿਖਾਉਣਾ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।